ਰੈਸਕਿਊ ਆਪਰੇਸ਼ਨ ਜਿਹੜਾ ਹੈ ਜਾਰੀ ਹੈ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜੇਸੀਬੀ ਇੱਥੇ ਪਹੁੰਚੀ ਹੋਈ ਹੈ, ਪ੍ਰਸ਼ਾਸਨ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ। ਪ੍ਰਯਾਸ ਕੀਤਾ ਜਾ ਰਿਹਾ ਹੈ, 1 ਸਾਲ ਦਾ ਲਗਭਗ ਜੋ
ਯਾਰ ਤਾਂ ਨਾ ਪਾੜੋ ਭਾਈ।
ਡੇਰਾ ਸੱਚਾ ਸੌਦਾ ਦੀ ਟੀਮ ਹੈ, ਜਿਹੜੇ ਸਾਥੀ ਇੱਥੇ ਪਹੁੰਚੇ ਨੇ, ਉਹਨਾਂ ਵੱਲੋਂ ਨਿਰੰਤਰ ਜਿਹੜੀ ਹੈ ਸੇਵਾ ਜਿਹੜੀ ਹੈ ਪ੍ਰਯਾਸ ਕੀਤਾ ਜਾ ਰਿਹਾ ਹੈ। ਫਾਜ਼ਿਲਕਾ ਦੇ ਵਿੱਚ ਦਾਣਾ ਮੰਡੀ ਤੋਂ ਜੋ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ।
ਕੰਮ ਵਾਲੇ ਨੂੰ।
ਰੈਸਕਿਊ ਆਪਰੇਸ਼ਨ ਜਿਹੜਾ ਹੈ ਜਾਰੀ ਹੈ।
ਬੜੀ ਆਵਾਜ਼ ਮਾਰਨੀ ਯਾਰ, ਉਹ ਥੱਲੇ ਉੱਤੇ ਕਰਨ ਲੱਗੇ।
ਉਹ ਨਲਕੇ ਦੀ ਹੋਈ ਹੈ। ਨਲਕਾ ਤਾਂ ਪੱਟਦਾ, ਖੱਡਾ ਪੂਰਾ ਨਹੀਂ ਉਹਦੇ ਵਿੱਚ ਦੇਖ ਕੇ।
ਆ ਲੈ, ਆ ਲੈ, ਕੱਢ ਦੀ ਅਗੇਤੀ।
ਅਗੇਤੀ ਕੱਢ ਦੀ।
ਆ ਗਿਆ, ਖੱਡਾ ਆ ਗਿਆ।
ਓ ਭਾਈ, ਹੱਥ ਜੋੜ ਕੇ ਬੇਨਤੀ ਯਾਰ ਥੋੜਾ। ਕਪੜਾ ਦੇ, ਕਪੜਾ ਦੇ ਵੀ, ਕਪੜਾ। ਓ ਪਿੱਛੇ ਹੋ ਜਾ ਭਾਈ, ਇੱਧਰ ਨਹੀਂ ਨਿਕਲਣਗੇ। ਥੋੜੀ ਥੱਲੇ ਕੱਢ ਦੇ ਮਿੱਟੀ।
ਓਏ ਐਂਬੂਲੈਂਸ ਨੂੰ।
रायपाल देखना मत। क्या कहना चाहोगे रायपाल जी, आपकी सेवा काम आई है?
बस प्रेमियों के धनबाग है, प्रेमी हैं धनबाग जो हमारे डेरा सच्चा सौदा से आए थे और वे प्रेमियों को मैं फोन किया, हैंड टू हैंड आ गए और अब जोरों शोरों से वे काम करके अपने बच्चे को बचा लिए।
कितने साल का बच्चा था ये?
बच्चा 1 साल का बच्चा था और वे अब सही सलामत निकल गए।
क्या नाम है जी आपका?
तुम्हारा नाम क्या है? तेरा नाम कुछ है? हाँ? सुनीता।
अच्छा, क्या क्या हुआ, क्या कैसे गिरा बच्चा?
खेलते खेलते गिर गया बस।
अच्छा, कितनी देर अंदर रहा है?
1.5 घंटा रहा।
अच्छा, तो कैसे पता लगा कि आप यहाँ पर इसी के अंदर गिरा?
ये लड़का गया खेलने के लिए।
अच्छा, तो इसको पता लगा पहले?
ये का अंदर चल जो बाबू चल नूनू अंदर भी चल।
उसने बोला कि बच्चे ने ਥੱਲੇ ਥੱਲੇ
अंदर गिर।
ललिता।
अच्छा, क्या हुआ क्या है जी?
ਇਹ ਨਾ ਖੇਡਦੇ ਖੇਡਦੇ ਬੱਚਾ ਡਿੱਗ ਗਿਆ ਥੱਲੇ।
ਖੇਡਦੇ ਖੇਡਦੇ ਬੱਚਾ ਗਿਰ ਗਿਆ।
ਅੱਛਾ, ਕਿੰਨਾ ਕੁ ਡੂੰਘਾ ਸੀਗਾ ਜੀ ਇਹ?
ਮੈਨੂੰ ਨਹੀਂ ਪਤਾ ਕਿੰਨਾ।
ਅੱਛਾ, ਤੇ ਕੱਢ ਲਿਆ ਜੀ ਹੁਣ?
ਹਾਂ, ਕੱਢ ਲਿਆ।
ਕਿੰਨੀ ਕੁ ਉਮਰ ਦਾ ਸੀਗਾ ਜਵਾਕ?
ਸਾਲ ਦਾ, 1.5 ਸਾਲ ਦਾ।
एक बच्चा 1.5 साल।
अच्छा, ये कौन है जी?
ਉਹਦੀ ਮਾਂ।
नाम है जी आपका?
सूरज कुमार।
अच्छा, क्या हुआ क्या है?
ये जी बच्चा खेल रहा था यहाँ पे, इसको पता नहीं लगा। जब जुआ गिरा तो इसको पता, जुआ छोटे जुआ को लगा पता बच्चा गिर गया। तब इसको पता लगा तो हम लोग आए, फिर देखे तो बच्चा गिरा हुआ है। फिर हमें लोग टोया खोदने लगे हम लोग। टोया खोदने लगे था, जब जो बंदे बुला लिया प्रशासन की, जेसीबी मंगवा लो। हमको बोले हम मंगवा लो जेसीबी। तो जेसीबी मंगवाए तो खोद के फिर बच्चा को निकाला गया।
निकाल लिया जी?
हाँ जी, निकाल लिया।
कितना समय लगा?
हाँ जी?
कितना समय अंदर था?
समय 1.5 घंटा रहा, आधे घंटे पौने घंटे में निकाल गया।
सांस है उसमें?
हाँ, सांस है जी, सांस है। सांस डॉक्टर के पास ले गया जी।
ठीक है। तो क्या नाम था, कितनी की उम्र का था बच्चा?
नाम पता नहीं सर, इसको पता। बच्चे का नाम क्या था?
बच्चे का नाम क्या था?
बच्चे का नाम क्या है?
नाम ले
क्या कह रहा, बच्चे का नाम नहीं रखा हुआ अभी।
अच्छा, कितने का उम्र कितनी?
उम्र था साल 1.5 साल का था जी, साल 1.5 साल का ही था।
ਜੀ, ਇਹ
ਸਰ, ਕੀ ਕਹੋਗੇ?
ਬੱਚਾ 5 ਸਾਲ ਦਾ ਬੋਰ ਦੇ ਵਿੱਚ ਗਿਰ ਗਿਆ ਸੀ। ਜਿਵੇਂ ਸਾਨੂੰ ਇਨਫੋਰਮੇਸ਼ਨ ਮਿਲੀ, ਇਮੀਡੀਏਟਲੀ ਅਸੀਂ ਆਪਣੇ ਦਫ਼ਤਰ ਤੋਂ ਆ ਗਏ। ਫਾਇਰ ਬ੍ਰਿਗੇਡ, ਐਂਬੂਲੈਂਸ, ਸਾਰੀਆਂ ਸਾਡੀਆਂ ਰੈਸਕਿਊ ਟੀਮਸ, ਜੀਸੀਬੀ ਮਸ਼ੀਨ, ਸਾਰਾ ਕੁਝ ਆ ਗਿਆ ਜੀ। ਟਾਈਮ ਨਾਲ ਉਹਨੂੰ ਬਚਾ ਕੇ ਅਸੀਂ ਹਸਪੀਟਲ ਜਾ ਰਹੇ ਹਾਂ ਤਾਂ ਕਿ ਅਗਲਾ ਉਹਨਾਂ ਨੇ ਜਿੰਦਾ ਬੱਚਾ, ਜਿੰਦਾ ਜੀ।
ਜਿੰਦਾ ਨਹੀਂ? ਠੀਕ ਹੈ, ਕਿੰਨਾ ਕੁ ਟਾਈਮ ਲੱਗਿਆ ਜੀ ਕੱਢਣ ਨੂੰ ਜੀ?
20-25 ਮਿੰਟ ਦਾ ਅੱਧਾ ਘੰਟਾ ਲੱਗਿਆ ਸਾਨੂੰ।
ਅੱਛਾ, ਕੀ ਇਹ ਬੋਰਵੈਲ ਕਿਸ ਚੀਜ਼ ਦੀ ਸੀ?
ਉਹ ਅਸੀਂ ਹੁਣ ਇਨਕੁਆਇਰੀ ਕਰਾਣੇ ਆ। ਡੀਐਸ ਇਹ ਡੀਐਸਪੀ
ਤੱਕ ਪਹੁੰਚਿਆ ਸੀ ਬੱਚਾ ਜੀ?
ਹਾਲ ਦੀ ਘੜੀ ਬਾਅਦ ਚ ਅਸੀਂ ਇਨਕੁਆਇਰੀ ਕਰਕੇ ਕਰਾਂਗੇ। ਹਾਲ ਦੀ ਘੜੀ
ਬੱਚੇ ਨੂੰ ਬਚਾ ਲਈਏ ਪਹਿਲੀ।
ਜੀ, ਬਿਲਕੁਲ, ਬੱਚੇ ਨੂੰ ਬਚਾ ਲਿਆ ਗਿਆ ਪ੍ਰਸ਼ਾਸਨ।
ਜੀ ਸਰ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਰਜਨੀਸ਼ ਫਾਇਰਮੈਨ ਹੈ।
ਸਰ, ਬੱਚੇ ਡਿੱਗਣ ਦੀ ਕੋਈ ਘਟਨਾ ਪਤਾ ਲੱਗੀ ਹੈ?
ਸਾਨੂੰ ਨਾ ਹੀ ਫਾਇਰ ਬ੍ਰਿਗੇਡ ਤੇ ਅੱਧਾ ਘੰਟਾ ਕੋਲ ਆਈ ਵੀ ਦਾਣਾ ਮੰਡੀ ਵਿਖੇ ਵੀ ਖੱਡੇ ਵਿੱਚ ਬੱਚਾ ਡਿੱਗ ਗਿਆ ਹੈ, ਜਲਦੀ ਜਲਦੀ ਰੈਸਕਿਊ ਕਰਨ ਵਾਸਤੇ ਗੱਡੀ ਭੇਜੀ ਜਾਵੇ। ਅਸੀਂ ਫਾਇਰ ਬ੍ਰਿਗੇਡ ਫੇ ਸਮੇਤ ਸਟਾਫ ਮੌਕੇ ਤੇ ਪਹੁੰਚੇ ਹਾਂ ਤੇ ਬੱਚੇ ਨੂੰ ਕੋਸ਼ਿਸ਼ ਕਰਕੇ ਬੱਚੇ ਨੂੰ ਕੱਢ ਕੇ ਹਸਪਤਾਲ ਪਹੁੰਚਾਇਆ ਜੀ।
ਕਿੰਨਾ ਦਾ ਬੱਚਾ ਸੀ, ਉਦੋਂ ਪਤਾ ਲੱਗਿਆ?
ਇਹ ਕੋਈ ਜਾਣਕਾਰੀ ਨਹੀਂ ਬੱਚਾ ਕਿੰਨਾ ਦਾ ਸੀਗਾ।
ਕਿੰਨੀ ਕੁ ਉਮਰ ਸੀ ਬੱਚੇ ਦੀ?
ਉਮਰ ਦੀ ਬੱਚੇ ਦੀ ਆਈ 2 ਸਾਲ, 2-3 ਸਾਲ ਦੀ ਸੀ।
ਕੀ ਕਹਿਣਾ ਚਾਹੋਗੇ?
ਉਧਰ ਪਰਿਵਾਰ ਦਾ ਕਹਿਣਾ ਹੈ ਕਿ ਡੇਰਾ ਪ੍ਰੇਮੀਆਂ ਵੱਲੋਂ ਬੜੀ ਜੱਦੋ-ਜਹਿਦ ਕਰਕੇ ਇਸ ਬੱਚੇ ਨੂੰ ਬੋਰਵੈਲ ਦੇ ਵਿੱਚੋਂ ਕੱਢਿਆ ਗਿਆ ਹੈ ਔਰ ਪ੍ਰਸ਼ਾਸਨ ਨੇ ਵੀ ਪੂਰਾ ਸਾਥ ਨਿਭਾਉਂਦੇ ਹੋਏ ਇਸ ਬੱਚੇ ਦੀ ਜਾਨ ਬਚਾਈ ਹੈ। ਸੋ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ।
ਬੱਚੇ ਦਾ ਕੀ ਨਾਮ ਹੈ ਜਿਹੜਾ ਬੱਚਾ ਡਿੱਗਿਆ ਸੀਗਾ?
ਫਿਲਹਾਲ ਖਤਰੇ ਤੋਂ ਬਾਹਰ ਦੱਸਿਆ ਜਾ ਰਿਹਾ ਹੈ।
ਜਿਨ੍ਹਾਂ ਦਾ ਹੈਗਾ ਬੱਚਾ, ਉਹਨਾਂ ਦਾ ਕੀ ਨਾਮ ਹੈ?
ਉਹਨਾਂ ਦਾ ਨਾਮ ਪਤਾ ਨਹੀਂ ਮੈਨੂੰ ਵੀ।
ਜਾਣਕਾਰ
ਜਾਣਕਾਰ ਹੈ, ਉੱਥੇ ਝੁੱਗੀਆਂ ਹੈਗਾ, ਜਿੱਥੇ ਆਪਣੇ ਮੰਡੀ ਹੈ ਨਾ, ਮੰਡੀ ਦੇ ਗੇਟ ਦੇ ਨਾਲ ਹੀ ਮਤਲਬ ਝੁੱਗੀਆਂ ਹੈਗਾ, ਰਾਜਪਾਲ ਹੋਟਲ ਕੋਲੇ ਝੁੱਗੀਆਂ ਹੈਗਾ ਟੁੱਟੀ।
ਉੱਥੇ ਰਹਿੰਦੇ ਸੀਗੇ?
ਹਾਂ, ਕਬਾੜ ਕੁਬਾੜ ਚੁਗਦੀ ਹੈ ਤੇ ਖਾਂਦੀ ਹੈ। ਇਹਦੇ ਘਰ ਵਾਲੇ ਵੀ ਪੈਸੇ ਪੂਸੇ ਨਹੀਂ ਦਿੰਦੇ, ਆਪ ਕਮਾਉਂਦੀ, ਆਪ ਵੀ ਖਾਂਦੀ, ਬੱਚੇ ਪਾਲਦੀ।
ਮਾਨਸਿਕ ਹਾਲਤ ਠੀਕ ਨਹੀਂ ਕੀ ਹੁੰਦੀ?
ਉਹ ਦਿਮਾਗ ਤੋਂ ਥੋੜੀ ਜਿਹੀ ਕਰੇਕ ਹੈਗੀ ਹੈ।
ਕਿੰਨੇ ਬੱਚੇ ਨੇ?
ਛੇ ਬੱਚੇ ਨੇ।
6 ਬੱਚੇ ਨੇ। ਇਹ ਕਿੰਨਵਾਂ ਬੱਚਾ ਹੈ?
यही लगा के छह। यही आके ये नंदा ये छोटा है सारे से।
ਬੱਚਾ ਡਿੱਗਿਆ ਕਿਵੇਂ ਆ ਬੋਰਵੈਲ ਦੇ ਵਿੱਚ?
ਖੇਡਦੇ ਸੀ ਤੋ ਉਹਨੇ ਮੋਰੇ ਦੇ ਉੱਤੇ ਨਹੀਂ ਬੋਰੀ ਬੂਰੀ ਰੱਖਿਆ ਸੀ ਜਿਹਨੇ ਨਲਕੇ ਪੱਟੇ, ਤੋ ਪਤਾ ਨਹੀਂ ਫਿਰ ਬੱਚੇ ਖੇਡਦੇ ਖੇਡਦੇ ਉੱਥੇ ਚਲਾ ਗਿਆ, ਫਿਰ ਉੱਤੇ ਡਿੱਗ ਗਏ।
ਪਤਾ ਕਿਵੇਂ ਲੱਗਿਆ ਤੁਹਾਨੂੰ ਵੀ ਬੱਚਾ ਨੀਚੇ ਗਿਰ ਗਿਆ?
ਉਹ ਨਿੱਕਾ ਜਿਹਾ ਮੁੰਡਾ ਸੀ ਇੰਨਾ ਵੱਡਾ, 3-4 ਸਾਲਾਂ ਦਾ, ਉਹਨੇ ਦੱਸਿਆ। ਉਹ ਸਾਰੇ ਭੱਜਣ ਲੱਗੇ ਨਾ ਮੰਡੀ 'ਚ ਸਾਰੇ, ਤਾਂ ਅਸੀਂ ਵੀ ਭੱਜਣ ਲੱਗੇ।
ਫਿਰ ਤੁਹਾਡੇ ਵੱਲੋਂ ਕਿਹਨੂੰ ਬੁਲਾਇਆ ਗਿਆ?
ਸਾਡੇ ਵੱਲ ਤਾਂ ਕੋਈ ਨਹੀਂ, ਇੱਕ ਬਹੂ ਸੀ, ਉਹੀ ਬੁਲਾਏ ਨੇ ਡੋਜਰ ਦੂਜਰ।
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਬੱਚੇ ਨੂੰ ਜਿਹੜਾ ਸੁਰੱਖਿਅਤ ਕੱਢ ਲਿਆ ਪੰਜਾਬ ਪੁਲਿਸ ਨੇ ਤੇ ਡੇਰਾ ਸੱਚਾ ਸੌਦਾ ਦੀ ਟੀਮ ਵੀ ਪਹੁੰਚੀ ਤੇ ਉੱਥੇ ਜਿਹੜੇ ਫਾਇਰ ਬ੍ਰਿਗੇਡ ਦੇ ਤਾਂ ਅਫਸਰ ਵੀ ਪਹੁੰਚੇ?
ਕਿਸ ਤਰ੍ਹਾਂ ਦਾ ਕੰਮ ਲੱਗਿਆ ਤੁਹਾਨੂੰ?
ਵਧੀਆ लगा।
ਪਤਾ ਨਹੀਂ।
ਬੱਚੇ ਦੀ ਹਾਲਤ ਕਿਸ ਤਰ੍ਹਾਂ ਦੀ ਹੈ ਹੁਣ?
ठीक है।
ਠੀਕ ਹੈ।
ਤਾਂ ਉਸਦੀ ਜਿਹੜੀ ਮਾਤਾ ਦੇ ਵੱਲੋਂ ਜਿਹੜਾ ਬੱਚੇ ਨੂੰ ਚੱਕ ਲਿਆ ਗਿਆ, ਕੀ ਹੈ ਉਹਦੇ ਹਾਲਾਤ ਠੀਕ ਨਹੀਂ ਹੈਗੇ ਜਾਂ ਕਿਵੇਂ ਹੈ ਦਿਮਾਗੀ ਤੌਰ ਤੇ?
ठीक है, ठीक है।
ਉਹਦੀ ਮਾਤਾ ਜਿਹੜੀ ਹੈ ਜਿਨ੍ਹਾਂ ਦੇ ਨਾਲ ਤੁਸੀਂ ਆਏ ਹੋ?
वो थोड़ी सी ना दिमाग से क्रैक है, थोड़ा उतना समझ नहीं आता।
ਤਾਂ ਉਹਨਾਂ ਦੀ ਜਿਹੜੀ ਮਾਤਾ ਹੈ
ਬੰਦਾ ਹੈਗਾ।
ਬੱਚੇ ਨੂੰ ਚੱਕ ਕੇ ਲਿਜਾਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੂਰਾ ਜਿਹੜਾ ਥੋੜਾ ਬਹੁਤ ਹੰਗਾਮਾ ਵੀ ਦੇਖਣ ਨੂੰ ਮਿਲਿਆ।
ਬੱਚੇ ਨਾਲ ਜਿਹੜਾ ਹਾਦਸਾ ਹੈ, ਬੋਰਵੈਲ 'ਚ ਡਿੱਗਿਆ ਹੈ, ਇਹ ਕਿਸ ਤਰ੍ਹਾਂ ਡਿੱਗਿਆ ਪਤਾ ਲੱਗਿਆ ਤੇ ਕਿਵੇਂ ਬਚਾਇਆ ਗਿਆ ਜੀ?
ਸਰ, ਸਾਨੂੰ ਇੱਕ ਕਾਲ ਆਉਂਦੀ ਹੈ ਮੰਡੀ ਦੇ ਨਿਵਾਸੀਆਂ ਵੱਲੋਂ ਕਿ ਉਹ ਕਹਿੰਦੇ ਕਿ ਇੱਕ ਬੱਚਾ ਬੋਰਵੈਲ 'ਚ ਡਿੱਗ ਗਿਆ। ਸਾਡੀ ਟੀਮ ਨੂੰ ਜਿੱਦਾਂ ਹੀ ਮੈਸੇਜ ਲੱਗਾ, ਤੁਸੀਂ ਦੇਖ ਸਕਦੇ ਹੋ ਪੂਰੀ ਗ੍ਰੀਨੈਸ ਦੀ ਟੀਮ ਡੇਰਾ ਸੱਚਾ ਸੌਦਾ ਪੂਰੇ ਲਗਭਗ 20 ਤੋਂ 25 ਸੇਵਾਦਾਰ ਪਹੁੰਚ ਜਾਂਦੇ ਹਨ ਉੱਥੇ ਤੇ ਅਸੀਂ ਸੇਵਾ ਅਭਿਆਨ ਆਪਦਾ ਸ਼ੁਰੂ ਕਰ ਦਿੰਦੇ ਹਾਂ।
ਠੀਕ ਹੈ ਜੀ। ਅੱਜ ਜਿਹੜਾ ਹਾਦਸਾ ਹੋਇਆ, ਕਿਸ ਤਰ੍ਹਾਂ ਫਿਰ ਰੈਸਕਿਊ ਕੀਤਾ ਗਿਆ ਜੀ ਬੱਚੇ ਦਾ?
ਸਰ, ਬੱਚਾ ਤਕਰੀਬਨ 10 ਤੋਂ 11 ਫੁੱਟ ਦੇ ਬੋਰਵੈਲ 'ਚ ਡਿੱਗ ਚੁੱਕਿਆ ਸੀ ਤੇ ਕੋਈ ਵੀ ਅੱਗੇ ਨਹੀਂ ਆ ਰਿਹਾ ਸੀ। ਤੇ ਜਿਵੇਂ ਸਾਨੂੰ ਪਤਾ ਲੱਗਿਆ ਤੇ ਸਾਡੇ ਡੇਰਾ ਸੱਚਾ ਸੌਦਾ ਨੇ ਆਏ ਨੇ ਪਹਿਲਾਂ ਇੱਕ ਜੀਸੀਬੀ ਨੂੰ ਕਾਲ ਕਰਦੇ ਤਾਂ ਕਿ ਰਸਤਾ ਬਣਾਇਆ ਜਾਏ, ਕਿਉਂਕਿ ਬੜਾ ਤੰਗ ਖੱਡਾ ਸੀ ਉਸ ਦੇ ਅੰਦਰ, ਤਾਂ ਕਿਉਂਕਿ ਜਾ ਨਹੀਂ ਸਕਦੇ। ਅਗਰ ਜਾਣ ਵਾਲੇ ਹੁੰਦੇ ਤਾਂ ਅਸੀਂ ਕੱਢ ਵੀ ਦਿੰਦੇ ਉਹਦੇ ਚੋਂ, ਕਿਉਂਕਿ ਉਹਦੇ ਅੰਦਰ ਤਾਂ ਰਸਤਾ ਹੀ ਨਹੀਂ ਸੀ। ਉਹ ਜਿਹੜਾ 1 ਸਾਲ ਤੋਂ 1 ਤੋਂ 1.5 ਸਾਲ ਦਾ ਬੱਚਾ ਸੀ, ਉਹ ਖੁਦ ਹੀ ਫਸਿਆ ਪਿਆ ਸੀ। ਫਿਰ ਸਾਡੇ ਡੇਰਾ ਸੱਚਾ ਸੌਦਾ ਨੇ ਆਈ ਜੀਸੀਬੀ ਨੂੰ ਕਾਲ ਕਰਦੇ ਹਾਂ, ਜੀਸੀਬੀ ਰਸਤਾ ਬਣਾਉਂਦੇ ਆ। ਉਸ ਤੋਂ ਬਾਅਦ ਅਸੀਂ ਉਸ ਖੱਡੇ 'ਚ ਉਤਰਦੇ ਹਾਂ ਤੇ ਕੱਸੀਆਂ ਨਾਲ ਰਸਤਾ ਬਣਾ ਕੇ ਤੇ ਫਿਰ ਬੱਚੇ ਨੂੰ ਕੱਢਦੇ ਹਾਂ।
ਕਿੰਨਾ ਕੁ ਸਮਾਂ ਲੱਗਿਆ ਹੋਏਗਾ ਇਸ ਨੂੰ?
ਤਕਰੀਬਨ 2 ਘੰਟੇ ਸਰ।
2 ਘੰਟੇ। ਬੱਚੇ ਦੀ ਹਾਲਤ ਹੁਣ ਕਿਸ ਤਰ੍ਹਾਂ ਦੱਸੀ ਜਾ ਰਹੀ ਹੈ?
ਸਰ, ਬੱਚੇ ਦੀ ਉਸ ਸਮੇਂ ਤਾਂ ਹਾਲਤ ਕਾਫੀ ਨਾਜ਼ੁਕ ਸੀ, ਲੇਕਿਨ ਪਰਮਾਤਮਾ ਅੱਗੇ ਸਾਡੇ ਸਾਰੇ ਡੇਰਾ ਸੱਚਾ ਸੌਦਾ ਨੇ ਪ੍ਰਾਰਥਨਾ ਕੀਤੀ ਤੇ ਮਾਲਕ ਦੀ ਦਇਆ ਨਾਲ ਹੁਣ ਬੱਚਾ ਬਿਲਕੁਲ ਸੁਰੱਖਿਅਤ ਹੈ ਜੀ।
ਕਿੰਨੇ ਮੈਂਬਰ ਤੁਸੀਂ ਹੈਗੇ ਹੋ ਜਿਨ੍ਹਾਂ ਨੇ ਰੈਸਕਿਊ ਕੀਤਾ ਜੀ ਤੁਹਾਡੇ ਵੱਲੋਂ?
ਸਰ, ਮੈਂਬਰ ਅਗਰ ਫਾਜ਼ਿਲਕਾ ਦੀ ਗੱਲ ਕਰੋ ਤਾਂ ਤਕਰੀਬਨ 8 ਤੋਂ 10 ਹਜ਼ਾਰ ਹੈ, ਲੇਕਿਨ ਮੈਸੇਜ ਐਮਰਜੈਂਸੀ ਸੀ ਤਾਂ ਲਗਭਗ 30 ਤੋਂ 35 ਸੇਵਾਦਾਰ ਪਹੁੰਚੇ।
ਅੱਜ ਜਿਹੜਾ ਕੀਤਾ ਗਿਆ, ਕਿੰਨੇ ਮੈਂਬਰਾਂ ਵੱਲੋਂ ਕੀਤਾ ਗਿਆ ਤੁਹਾਡੇ ਵੱਲੋਂ?
ਸਰ, ਹੁਣ ਤਕਰੀਬਨ ਦੱਸ ਰਿਹਾ 15 ਤੋਂ 20 ਸੀ, ਕਿਉਂਕਿ ਖੱਡਾ ਇੱਕ ਸੀ ਤਾਂ ਦੋ ਜਣੇ ਅੰਦਰ ਆਏ, ਬਾਕੀ ਸਾਰਿਆਂ ਨੇ ਬਾਹਰ ਪੂਰਾ ਸਾਥ ਦਿੱਤਾ ਸਾਡਾ।
ਠੀਕ ਹੈ, ਠੀਕ ਹੈ। ਕੀ ਸ਼ੁਭ ਨਾਮ ਤੁਹਾਡਾ?
ਸਰ, ਰਜਤ ਇੰਸਾ ਸਰ।
ਠੀਕ ਹੈ। ਕਿਹੜੀ ਸੰਸਥਾ, ਸੱਚਾ ਸੌਦਾ?
ਸਰ, ਅਸੀਂ ਡੇਰਾ ਸੱਚਾ ਸੌਦਾ ਸ਼ਾਹ ਸਤਨਾਮ ਗ੍ਰੀਨੈਸ ਵੈਲਫੇਅਰ ਫੋਰਸ ਵਿੰਗ ਵੱਲੋਂ ਜੀ।
ਠੀਕ ਹੈ, thank you.
ਤੇ ਖੱਡ ਮਾਰ ਕੇ ਸਾਨੂੰ ਕੱਢਣਾ ਜਿਹੜਾ ਆਸਾਨੀ ਨਾਲ ਹੁੰਦਾ ਹੈ, ਜਿਹੜਾ ਅਸੀਂ ਤੁਰੰਤ ਸਾਰੇ ਸਟਾਫ ਨੇ ਮਿਹਨਤ ਕਰਕੇ, ਬਾਕੀ ਹੋਰ ਐਨਜੀਓ ਵੀ ਸੀ ਸਾਥ ਮੇ, ਪੰਜਾਬ ਪੁਲਿਸ ਦੇ ਵੀ ਨਾਲ ਪੂਰਾ ਸਹਿਯੋਗ ਦੇ ਕੇ ਵੀ ਆਪ ਨੂੰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਬੱਚੇ ਦੀ ਜਾਨ ਬਚਾ ਲਈ।
ਸਰ, ਲਗਭਗ ਕਿੰਨੇ ਕੁ ਟਾਈਮ ਦੇ ਵਿੱਚ ਤੁਹਾਡੇ ਵੱਲੋਂ ਜਿਹੜਾ ਉੱਥੇ ਪਹੁੰਚ ਕਰ ਲਈ ਗਈ ਸੀ ਜੀ?
ਬਸ 2-3 ਮਿੰਟ, ਜਦੋਂ ਸਾਨੂੰ ਕਾਲ ਗਈ ਸੀ 2 ਮਿੰਟ ਮੈਂ ਪਹੁੰਚ ਗਿਆ।
ਤਾਂ ਤੁਸੀਂ ਅਕਸਰ ਹੀ ਦੇਖਦੇ ਹੋ ਜਿਹੜੀ ਫਾਇਰ ਬ੍ਰਿਗੇਡ ਆ ਉਹ ਬਿਲਕੁਲ ਜਿਹੜੀ ਸਪੀਡ ਦੇ ਨਾਲ ਬੱਚੇ ਜਿਹੜਾ ਰੈਸਕਿਊ ਕੀਤਾ ਜਾਂਦਾ।